ਮੰਗਲ ਸੈਵਨਥ ਸੰ YouTube ਚੈਨਲ ਦੀ ਟੀਮ ਪਹੁੰਚੀ ਹੈ ਪਿੰਡ ਖੇੜਾ ਸਰਦਾਰ ਮੰਗਲ ਸਿੰਘ ਦੇ ਹਵੇਲੀ ਦੇ ਵਿੱਚ ਮੇਰੇ ਨਾਲ ਖੜੇ ਨੇ ਉਹਨਾਂ ਦੇ ਸੁਪੁੱਤਰ ਗੁਰਪ੍ਰੀਤ ਸਿੰਘ ਜਿਹਨੂੰ ਪਿੱਤਾ ਖੇੜਾ ਕਹਿੰਦੇ ਨੇ ਕਈ ਸਾਲਾਂ ਤੋਂ ਇਹਨਾਂ ਨੂੰ ਬਲਦਾਂ ਦੀਆਂ ਹਲਟ ਦੌੜਾਂ ਦਾ ਕਰਨ ਦਾ ਸ਼ਕੀਨ ਹੈ ਬਲਦ ਰੱਖਣ ਦੇ ਸ਼ਕੀਨ ਨੇ ਔਰ ਇਸ ਵੇਲੇ ਵੀ ਇਹਨਾਂ ਦੇ ਕੋਲ ਕਾਫੀ ਬਲਦ ਖੜੇ ਹੋਏ ਨੇ ਜਿਨ੍ਹਾਂ ਨੇ ਬਹੁਤ ਇਨਾਮ ਜਿੱਤੇ ਨੇ ਤੇ ਮੈਂ ਗੁਰਪ੍ਰੀਤ ਸਿੰਘ ਨਾਲ ਗੱਲ ਕਰਾਂਗਾ ਕਿ ਤੁਹਾਡੇ ਕੋਲ ਕਿਹੜੇ-ਕਿਹੜੇ ਅ ਇਸ ਵੇਲੇ ਬਲਦ ਨੇ ਜਿਹੜੇ ਟੋੜਾਂ ਦੇ ਵਿੱਚ ਸ਼ਾਮਲ ਹੁੰਦੇ ਨੇ ਆ ਨਾਮ ਜਿੱਤਦੇ ਨੇ ਤੇ ਆਓ ਅਸੀਂ ਦੇਖਦੇ ਹਾਂ ਸਭ ਤੋਂ ਪਹਿਲਾਂ ਇਹਨਾਂ ਦੇ ਬਲਦ ਹਾਂਜੀ ਸਭ ਤੋਂ ਪਹਿਲਾਂ ਤੁਹਾਡਾ ਗੁਰਪ੍ਰੀਤ ਜੀ ਬਹੁਤ-ਬਹੁਤ ਧੰਨਵਾਦ ਸਿਕਾਲ ਜੀ ਤੁਸੀਂ ਇਸ ਚੈਨਲ ਦੇ ਵਿੱਚ ਆਏ ਠੀਕ ਹੈ ਜੀ ਤੁਹਾਡਾ ਬਹੁਤ ਧੰਨਵਾਦ ਜੀ ਇਸ ਚੈਨਲ ਤੇ ਸਾਨੂੰ ਲੈ ਆਉਣ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਐਨ ਉਹ ਆਖਦੇ ਆ ਜੀ ਇਹ ਆ ਡਾਕਟਰ ਸਾਹਿਬ ਆਪਣੇ ਇਹ ਆਪਾਂ ਨੂੰ ਕਿਸੇ ਬੰਦੇ ਨੇ ਜਦਾਂ ਗਿਫਟ ਕੀਤਾ ਸੀ ਆਪਣੇ ਤੇ ਪਿਆਰ ਵਾਲੇ ਬੰਦੇ ਸੀਗੇ ਅੱਛਾ ਉਹਨਾਂ ਨੇ ਆਪਾਂ ਨੂੰ ਤੇ ਪਿਆਰ ਨਾਲ ਗਿਫਟ ਕੀਤਾ ਕਿ ਤੁਸੀਂ ਇਹ ਬੋਲ ਤੁਸੀਂ ਭਜਾ ਕੇ ਦੇਖ ਲਓ ਆਪਾਂ ਇਤੇ ਮਿਹਨਤ ਕੀਤੀ ਤਾਂ ਆਪਾਂ ਇਹ ਤੋਂ ਬੁਲਟ ਮੋਟਰਸਾਈਕਲ ਬਾਬੇ ਕਾਹਨ ਦੱਸਦੇ ਪਹਿਲਾ ਨੰਬਰ ਜਿਤਾਇਆ ਤਾਂ ਸਾਨੂੰ ਬੜਾ ਇਹਨੇ ਮਨ ਪ੍ਰਾਪਤ ਕੀਤਾ ਸਾਡਾ ਮਾਣ ਵੱਡਾ ਕੀਤਾ ਦੁਨੀਆ ਦਾ ਨਾਮ ਉੱਚਾ ਕਰਦਾ ਸਾਡੇ ਪਿੰਡ ਦਾ ਕਰਦਾ ਜਾਨੀ ਕਿ ਜਿਹੜੀਆਂ ਨਹੀਂ ਸੀ ਆਸਾਂ ਉਹ ਇਹਦੇ ਸ਼ੇਰ ਨੇ ਪੂਰੀਆਂ ਕਰਤੀਆਂ ਨਹੀਂ ਇਹਨੇ ਬੁਲਟ ਮੋਟਰਸਾਈਕਲ ਜਿੱਤਿਆ ਹੋਇਆ ਹਾਂਜੀ ਇਹਨੇ ਬੁਲਟ ਮੋਟਰਸਾਈਕਲ ਜਿੱਤਿਆ ਬਾਬੇ ਕਾਹ ਦੱਸਦੇ 129 ਜੋੜੀਆਂ ਚ ਵੈਰੀ ਅੱਛਾ 129 ਜੋੜੀਆਂ ਚ 129 ਜੋੜੀਆਂ ਚ ਪਹਿਲੇ ਨੰਬਰ ਤੇ ਆਇਆ ਜੀ ਇਹ ਵੈਰੀ ਗੁੱਡ ਹਾਂਜੀ ਇਹਦੀ ਅੰਦਾਜ਼ਨ ਉਮਰ ਕਿੰਨੀ ਹੋਏਗੀ ਤੁਹਾਡੇ ਹਿਸਾਬ ਨਾਲ ਇਹਦੀ ਉਮਰ ਹੋਣੀ ਆ ਜੀ 7 ਸਾਲ ਦੀ ਹੁਣ 7 ਸਾਲ ਦੀ ਹੋ ਗਿਆ ਹੋਏ 68 ਸਾਲਾਂ ਦਾ ਹੋਣਾ ਆ ਇਹਦੀ ਰੋਜ਼ ਤੁਸੀਂ ਹੁਣ ਐਕਸਰਸਾਈਜ਼ ਕਰਵਾਦੇ ਹਾਂ ਹਾਂਜੀ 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 ਐਕਸਰਸਾਈਜ਼ ਇਹਦੀ ਰੋਜ਼ ਹੋ ਰਹੀ ਆ ਜੀ ਤਿਆਰੀ ਜਾਂ ਪੂਰੀ ਐਤਕੀ ਜਦੋਂ ਦੋ ਪਾਸੇ ਜਾਣ ਦਾ ਮਨ ਨਹੀਂ ਅੱਗੇ ਹਟ ਪਈਓ ਹਰੇਕ ਸਾਲ ਨਹੀਂ ਤਾਂ ਇੱਕ ਮੋਟਰਸਾਈਕਲ ਜੱਤ ਲਿਆਉਂਦੇ ਹੁੰਦੇ ਆ ਅੱਟ ਪਈਦਾ ਵੀ ਇਨਾਮਾਂ ਵਾਰ ਹੱਟ ਤੋੜਾ ਹੁਣ ਐਤ ਕਿ ਅਸੀਂ ਸਾਡਾ ਬੋਲ ਦਾ ਇੱਕ ਜਿਆਦਾ ਵਧੀਆ ਹੋਰ ਵੀ ਆ ਉਹ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਇਹ ਅਸੀਂ ਬੱਚੇ ਤਿਆਰ ਕਰ ਰਹੇ ਹਾਂ ਜੀ ਉੱਪਰ ਲਿਖਿਆ ਵੀ ਪਿੰਡੂ ਖੇਡ ਮੇਲਾ ਹਲਟ ਦੌੜ ਪਿੰਡ ਵੀਰ ਜਲੰਧਰ ਹਾਂਜੀ ਤੇ 2022 ਦੇ ਵਿੱਚ ਹਾਂਜੀ ਇਹ ਜਿਹੜੀ ਉੱਪਰ ਝੋਲੇ ਦਿੱਤੀ ਹੋਈ ਆ ਇਹ ਆਪਣੇ ਵੱਡੇ ਬੋਲ ਦੇ ਸੀਗੇ ਕਬੂਤਰ ਦੇ ਪਹਿਲੇ ਦੇ ਜਿਹੜਾ ਦੁਨੀਆਂ ਦਾ ਰੋਸਤਮ ਹੈ ਹਿੰਦ ਬੋਲ ਸੀ ਗੁੱਡ ਹਾਂਜੀ ਨਹੀਂ ਇਹ ਤੁਸੀਂ ਉੱਥੋਂ ਹਾਂਜੀ ਜਿੱਤੇ ਪ੍ਰਾਪਤ ਇਹ ਸਾਰੇ ਨਹੀਂ ਜੀ ਨਹੀਂ ਹਰੇਕ ਨੂੰ ਉਹਨਾਂ ਨੇ ਦਿੱਤੇ ਇਹ ਸਾਰੇ ਨਹੀਂ ਜੀ ਉਦਾਂ ਨਹੀਂ ਦਿੰਦੇ ਇਹ ਜਿੱਦਾਂ ਜਿਹੜਾ ਜਾਨਵਰ ਸੈਂਗਲ ਠਾਲਟ ਫਰਾਜ਼ ਇਦਾਂ ਆਉਂਦੇ ਆ ਦਸਾਨਾਮਾ ਤੱਕਰ ਉਹਨਾਂ ਦੇ ਵਿੱਚ ਹੀ ਪ੍ਰਾਈਜ਼ ਮਿਲਦੇ ਆ ਸਾਨੂੰ ਗੁੱਡ ਹਾਂਜੀ ਇਹਨਾਂ ਦੀ ਮਿਹਨਤ ਆ ਜੀ ਇਹ ਜਾਨਵਰ ਤਿਆਰ ਕਰ ਰਹੇ ਆ ਨਵੇਂ ਬੱਚੇ ਇਹ ਵੀ ਜਿੱਤਦਾ ਹੈ ਉਦਾਂ ਆਪਣਾ ਅੱਛਾ ਇਹਨੂੰ ਹਲੇ ਕੱਢਦੇ ਨਹੀਂ ਸਾਡਾ ਜਾਨੀ ਵੱਡਿਆਂ ਚੋਂ ਨਹੀਂ ਟਾਈਮ ਲੱਗਦਾ ਇਹ ਵੀ ਜਿਆਦਾ ਵਧੀਆ ਵਿਹੜਾ ਆ ਠੀਕ ਹੈ ਠੀਕ ਨਹੀਂ ਇਹ ਵਿਹੜਾ ਤੁਸੀਂ ਮੁੱਲ ਲੈ ਕੇ ਆਏ ਸੀ ਜਾਂ ਆਪ ਹੀ ਛੋਟਾ ਨਹੀਂ ਜੀ ਇਹ ਮੁੱਲ ਲੈ ਲਿਆਂਦਾ ਸੀ ਆਪ ਹੀ ਤਿਆਰ ਕੀਤਾ ਜੀ ਠੀਕ ਹੈ ਇਹ ਆਪਣੀ 65000 ਦੀ ਖਰੀਦ ਹੈ ਇਹਦੀ ਜੀ ਜਦੋਂ ਛੋਟਾ ਬੱਚਾ ਲਿਆਂਦਾ ਸੀ ਜਦੋਂ ਲਿਆ ਸੀ ਹਾਂਜੀ ਠੀਕ ਹੈ ਤਾਂ ਇਹ ਵੀ ਜਿੱਤ ਗਿਆ ਇਹ ਆਪਣਾ ਬਛਾਇਆ ਇਹ ਪਿਛਲੇ ਸਾਲ ਵੀ ਅੱਟੇ ਪੰਜਵਾਂ ਨੰਬਰ ਛੋਟੇ ਕਬੂਤਰ ਨਾਲ ਹੀ ਕਰ ਗਿਆ ਸੀ ਹੁੰਦੀ ਜਿੱਤ ਸੀ ਇਹ ਉੱਪਰ ਵੀ ਜਿਹੜੀ ਝੁਲ ਦਿੱਤੀ ਹੈ ਹਾਂਜੀ ਇਹ ਜਿੱਦਾਂ ਰਜਾਈ ਦੀ ਹੁੰਦੀ ਇਸ ਤਰ੍ਹਾਂ ਤੇ ਇਹਦੇ ਉੱਪਰ ਲਿਖਿਆ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਹਾਂਜੀ ਬਲਦਾਂ ਦੀਆਂ ਹਲਟ ਦੌੜਾਂ ਇਹ 21 ਦੇ ਵਿੱਚ ਬੈਨਾਪੁਰ ਨੂਰਮੈਲ ਜਲੰਧਰ ਬਸ ਫਤ ਇਹ ਉੱਥੋਂ ਜਿੱਤ ਕੇ ਲਿਆਏ ਤੁਸੀਂ ਹਾਂਜੀ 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 ਪਿੰਡ ਤਾਂ ਡਾਕਟਰ ਸਾਹਿਬ ਕੋਈ ਇਦਾਂ ਦਾ ਦੁਨੀਆ ਤੇ ਛੱਡਿਆ ਹੀ ਨਹੀਂ ਜਿੱਥੇ ਨਹੀਂ ਗਏ ਆਪਾਂ ਠੀਕ ਹੈ ਇਦਾਂ ਦਾ ਕੋਈ ਹੋ ਹੀ ਨਹੀਂ ਸਕਦਾ ਇਹ ਜਾਨਵਰਾਂ ਦੇ ਬਦੌਲਤ ਆਪਾਂ ਹਰੇਕ ਪਿੰਡੇ ਘੁੰਮੇ ਆਂ ਠੀਕ ਹੈ ਇਹਨਾਂ ਦੇ ਸਰਤੇ ਮੇਰੇ ਪਰੇ ਹੱਥ ਮਾਰਾ ਜ ਨੇ ਰੱਖਿਆ ਰਹਿਣਾ ਨਾਲ ਅਸੀਂ ਤੁਰੇ ਫਿਰਦੇ ਆ ਨਹੀਂ ਤੁਹਾਡਾ ਫਿਰ ਇਹਨਾਂ ਕਰਕੇ ਹੀ ਬੱਸ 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 ਸਾਰੇ ਜਲੰਧਰ ਜਿਹਨੇ ਚ ਕੀ ਬਾਕੀ ਵੀ ਅੱਧੇ ਪੰਜਾਬ 'ਚ ਤੁਹਾਡਾ ਨਾਂ ਚੱਲਦਾ ਹੈ ਹਾਂਜੀ ਹਾਂਜੀ ਇਹਨਾਂ ਦੀ ਬਦੌਲਤ ਹੀ ਆ ਜੀ ਤੇ ਇਹਦੇ ਇੱਕ ਸਿੰਘ ਥੋੜਾ ਇਦਾਂ ਲੱਗਦਾ ਜਿੱਦਾਂ ਢਲਿਆ ਹੁੰਦਾ ਹੈ ਇਹ ਦੇਖੋ ਜੀ ਜਿਆਦਾ ਸਿਆਣਿਆਂ ਦੀ ਕਹਾਵਤ ਹੈ ਜਿਹੜਾ ਅੰਦਰਲਾ ਸਿੰਘ ਆ ਉਹ ਅੰਦਰ ਨੂੰ ਢਾਲ ਜਵੇ ਤਾਂ ਕਿਤੇ ਵਧੀਆ ਹੁੰਦਾ ਆ ਘਰ ਨੂੰ ਲਿਆਉਂਦਾ ਆ ਠੀਕ ਹੈ ਜਿਹੜਾ ਬਾਹਲਾ ਉਹ ਮਾੜਾ ਜਿਹਦਾ ਸਿਆਣੇ ਬਜ਼ੁਰਗਾਂ ਦੀਆਂ ਗੱਲਾਂ ਦੇ ਅੰਤ ਕੱਢੇ ਉਹ ਆਪਾਂ ਇਹ ਐਸਾਈਡ ਤੇ ਵੀ ਇੱਕ ਤੁਸੀਂ ਬੰਨਿਆ ਹੋਇਆ ਜਿਹਦੇ ਸਿਰ ਦੇ ਉੱਪਰ ਹਾਂਜੀ ਹਾਂਜੀ ਬਾਕਾਇਦਾ ਇਹ ਤੁਸੀਂ ਕਿਉਂ ਉੱਪਰ ਬੰਨ ਕੇ ਰੱਖਦੇ ਉਹਨਾਂ ਨੇ ਵੀ ਮੈਂ ਦੇਖਿਆ ਤੇ ਇੱਧਰ ਵੀ ਇਹ ਜਿੱਦਾਂ ਬੋਲਦਾ ਮਾਲਵਾੜੀ ਦਾ ਬੋਲਦਾ ਜੀ ਅਸਲ ਮਾਰਵਾੜੀ ਜਿਹੜੀ ਠੀਕ ਹੈ ਇਹ ਸੋਹ ਲਿਆ ਬੋਲ ਦੀ ਠੰਡ ਮੰਦਾ ਆ ਠੀਕ ਹੈ ਤਾਂ ਇਹ ਡਾਕਟਰ ਸਾਹਿਬ ਆਪਾਂ ਲਿਆ ਇੱਥੋਂ ਰੜ ਕਿਉਂ ਲਿਆ ਸੀ ਜੀ ਇਹ ਗੱਡੀਆਂ ਵਾਲਿਆਂ ਤੋਂ ਛੋਟੇ ਰੋੜਕੇ ਤੋਂ ਆ ਵੱਡੇ ਰੋੜਕੇੋਂ ਜੀ ਵੱਡੇ ਰੋੜਕੇ ਤੋਂ ਹਾਂਜੀ ਇਹ ਵੱਡੇ ਰੋੜਕੇ ਤੋਂ ਲਿਆ ਆ ਤਾਂ ਇਹਨੂੰ ਤਾਂ ਯਾਨੀ ਕਿ ਇਹਦਾ ਡੱਖਾ ਲਾਉਣ ਦੀ ਲੋੜ ਨਹੀਂ ਜੀ ਅੱਛਾ ਇਹ ਇਦਾਂ ਦਾ ਸ਼ੇਰ ਪੋਤਿਆ ਤਾਂ ਇਹਨੇ ਆਪਾਂ ਨੂੰ ਜਿੱਦਾਂ ਇਹਨੇ ਨਾਂ ਕਮਾਉਣਾ ਹੁੰਦਾ ਆ ਠੀਕ ਐ ਇਹ ਇੱਥੇ ਨੱਤਾਂ ਪਿੰਡ ਸੀ ਜੀ ਇਹ ਛੋਟੇ ਕਬੂਤਰ ਦੇ ਨਾਲ ਉੱਥੋਂ ਆ ਹੁਣ ਹੋਇਆ ਮਹੀਨਾ ਕ ਤਾਂ ਮੋਟਰਸਾਈਕਲ ਜਿੱਤ ਗਿਆ ਕਬੂਤਰਾਂ ਦਾ ਨਾਮ ਹੈ ਕਿ ਜਾਂ ਇਹ ਸਨਖੇ ਕਰਕੇ ਇਹਨਾਂ ਦਾ ਨਾਂ ਇੱਕ ਕਬੂਤਰ ਰੱਖਿਆ ਜੀ ਜੀ ਕਬੂਤਰ ਸਿਰਫ ਆਪਣੇ ਬੋਲਦ ਦਾ ਨਾਂ ਸੀ ਵੱਡਾ ਜਿਹੜਾ ਰੋਸਤਮ ਇਹਨਾਂ ਦਾ ਮੁੱਕ ਗਿਆ ਅੱਛਾ ਅੱਛਾ ਉਹਦਾ ਨਾਂ ਕਬੂਤਰ ਸੀ ਇਹ ਰੱਖਿਆ ਸੀ ਇੱਕ ਮੁੰਡਾ ਆਪਣਾ ਚੱਕਰਾ ਮੁੰਡਾ ਦੀਪਾ ਠੀਕ ਹੈ ਉਹਨੇ ਰੱਖਿਆ ਸੀ ਸਿਲੈਕਟ ਕੀਤਾ ਸੀ ਕਿ ਬਾਪੂ ਆਪਾਂ ਇਹਦਾ ਨਾਂ ਕਬੂਤਰ ਰੱਖਣਾ ਆਪਣੇ ਇੱਥੇ ਪੰਡ ਮੇਲਾ ਹੋਇਆ ਸੀ ਤਾਂ ਉਹਨੂੰ ਨਾਂ ਰੱਖਿਆ ਗਿਆ ਸੀ ਇਹਦਾ ਅੱਛਾ ਅੱਛਾ ਆਪਣਾ ਬੋਲਦੇ ਏਦਾਂ ਦਾ ਸੀ ਕਿ ਜੇ ਤਾਂ ਰਜਾਈ ਤੋਂ ਕੱਢ ਕੇ ਤਾਂ ਰੱਖ ਦਿਓ ਇੱਕ ਅਸਮ ਦਾ ਏਦਾਂ ਹੀ ਸੀ ਮਲੇਨਾ ਸਾਫ ਸੁਥਰਾ ਸੀ ਹਾਂਜੀ ਠੀਕ ਹੈ ਉਹਦੇ ਕਰਕੇ ਉਹਦਾ ਨਾਂ ਕਬੂਤਰ ਤਾਂ ਫੇਰ ਸੀ ਉਹ ਛੋਟਾ ਮਿੰਨੀ ਕਬੂਤਰ ਵੀ ਉਹ ਜਿਹੜਾ ਉਧਰ ਐਕਸਰਸਾਈਜ਼ ਕਰਵਾ ਰਹੇ ਤੁਸੀਂ ਹਾਂਜੀ ਉਹ ਛੋਟਾ ਕਬੂਤਰ ਹੈ ਜੀ ਉਹ ਕਸ਼ਮੀਰ ਸਿੰਘ ਨੇ ਇੱਥੇ ਪੱਦੀ ਫੇਰ ਹਾਂ ਹਾਂ ਪੱਦੀ ਜਗੀਰ ਵਾਲੇ ਕਸ਼ਮੀਰ ਹਾਂਜੀ ਉਹ ਜੀ ਮਿੰਨੀ ਕਬੂਤਰ ਉਹ ਨਹੀਂ ਕਹਤਾ ਕਿ ਇਹ ਮਿੰਨੀ ਕਬੂਤਰ ਹੈ ਜੀ ਛੋਟਾ ਕਬੂਤਰ ਹੈ ਉਹਦਾ ਨਾਂ ਕਬੂਤਰ ਰੱਖਿਆ ਹਾਂਜੀ ਉਹਦਾ ਵੱਡਾ ਕਬੂਤਰ ਨਾਂ ਰੱਖਿਆ ਜੀ ਵੱਡਾ ਕਬੂਤਰੇ ਦਾ ਨਾਂ ਰੱਖਤਾ ਮਿੰਨੀ ਕਬੂਤਰ ਛੋਟਾ ਇਹ ਮਿੰਨੀ ਕਬੂਤਰ ਰੱਖਦਾ ਜੀ ਹਾਂਜੀ ਤੇ ਇਹਨਾਂ ਸਾਰਿਆਂ ਦੀ ਤੁਸੀਂ ਵਾਰੀ-ਵਾਰੀ ਰੋਜ਼ ਐਕਸਰਸਾਈਜ਼ ਹਾਂਜੀ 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 ਇਹ ਦਾ ਜੀ ਪੱਕੀ ਐਕਸਰਸਾਈਜ਼ ਇਹਨਾਂ ਦੀ ਰੋਜ਼ ਹੀ ਹੋਈ ਜਾਣੀ ਇਹ ਇਦਾਂ ਕਿ ਦਾਣਿਆਂ ਦੀ ਖਾਾਕ ਆ ਜਿਹੜੀ ਪਚ ਪਚ ਜਾਂਦਾ ਇਹਨਾਂ ਨੂੰ ਮਾੜਾ-ਮੋਟਾ ਇਦਾਂ ਕਮਾਈ ਜਾਂਦਾ ਆ ਤੇ ਇਹ ਤੁਸੀਂ ਇੱਕ ਰੱਖਿਆ ਮੈਂ ਆਪਣਾ ਟਰੱਕ ਦਾ ਛੋਟਾ ਹਾਂ ਇਹ ਇਹ ਤੁਸੀਂ ਕਿਸ ਮਕਸਦ ਲਈ ਵਰਤਦੇ ਹੋ ਇਸ ਟਰੱਕ ਨੂੰ ਇਹ ਬਸ ਜੀ ਸਪੈਸ਼ਲ ਇਹਨਾਂ ਲਈ ਰੱਖਿਆ ਆ ਇਹ ਜੀ ਬੋਲਣਾ ਆਪਣੀ ਗੱਡੀ ਲੈ ਜਾਣ ਲਈ ਲੈ ਕੇ ਜਾਂਦੇ ਲਈ ਹਾਂ ਜੀ ਇਹ ਟਰੱਕ ਵੀ ਦਿਖਾ ਲ ਦਿਓ ਜਿਹਦੇ ਚ ਲੈ ਕੇ ਜਾਂਦੇ ਨੇ ਤਾਂ ਇਹ ਜੀ ਕਿਤੇ ਲੈ ਕੇ ਜਾਣਾ ਪੈਂਦਾ ਇਸ ਹਾਂ ਜੀ ਇਹ ਆਪਣੀ ਗੱਡੀ ਤੇ ਚਾੜ ਲਈਦੇ ਇੱਥੇ ਰਾਤ ਨੂੰ ਲਾ ਲੈਣੇ ਤਾਂ ਇੱਥੇ ਸਵੇਰ ਨੂੰ ਚਾੜ ਲੈਣੇ ਹਾਂ ਜੀ ਇਹਨਾਂ ਦੀ ਚਾਲ ਥੋੜੀ ਜੀ ਦਿਖਾ ਜਿਹੜਾ ਤੁਸੀਂ ਐਕਸਰਸਾਈਜ਼ ਕਰਵਾ ਰਹੇ ਹੋ ਨਾ ਤਾਂ ਕਿ ਇਹਦੀ ਥੋੜੀ ਚਾਲ ਦਿਖਾ ਲਓ ਤੁਸੀਂ ਮਾੜਾ ਮਗਰ ਹੋ ਕੇ ਕਮਾ ਯਾਰ ਜਿਹੜੀ ਐਕਸਰਸਾਈਜ਼ ਕਰਾਉਂਦੇ ਉਹ ਵਾਲ ਜਾ ਕੱਢ ਲੈ ਤੇ ਆ ਕਿ ਜਿਸ ਤਰ੍ਹਾਂ ਇਹ ਬਣਾਇਆ ਹੋਇਆ ਤੁਸੀਂ ਬਾਕਾਇਦਾ ਆ ਬਲ ਕੱਢ ਲਈ ਹਾਂਜੀ ਮੇਰੀ ਇਹਨਾਂ ਦੀ ਐਕਸਰਸਾਈਜ਼ ਕਰਾਉਣ ਦੇ ਲਈ ਹਾਂਜੀ ਤੇ ਇਹ ਸਾਈਡਾਂ ਤੇ ਮਿੱਟੀ ਪਾਈ ਹੈ ਕਿ ਜਾਂ ਚੱਲ-ਚੱਲ ਕੇ ਹੀ ਮਿੱਟੀ ਵੱਧ ਗਈ ਇਹ ਅਸੀਂ ਆਪ ਪਾਈਓ ਆ ਠੋਕ-ਠਾਕ ਹੋਣ ਤੋਂ ਅੱਛਾ ਹਾਂਜੀ ਹਾਂ ਇਹ ਆ ਜੀ ਛੋਟਾ ਕਬੂਤਰ ਮਿੰਨੀ ਕਬੂਤਰ ਜਿਹੜਾ ਛੱਲੇ ਚੱਲਦਾ ਨੀਲੇ ਚੱਲ ਵਾਲਾ ਠੀਕ ਹੈ ਹਾਂਜੀ ਇਹ ਬੰਦਾ ਤਾਂ ਆਪਣਾ ਵਿਚਾਰਾ ਪੱਠਿਆ-ਪੁੱਠਿਆ ਵਾਲਾ ਇਹਨੂੰ ਇਹ ਕੀ ਮੰਨਦੇ ਆ ਆ ਤੇ ਰੋਜ਼ ਐਕਸਰਸਾਈਜ਼ ਕਰਵਾਈ ਜਾਂਦੀ ਹਾਂ ਹਾਂਜੀ ਇੰਦਾ ਚੱਲਣੇ ਆ ਜੀ ਇੰਦਾ ਧ ਘੰਟਾ ਇੰਦਾ ਘਮੋਣੇ ਆ ਅੱਛਾ ਲਗਾਤਾਰ 2 ਘੰਟੇ ਹਾਂਜੀ ਆ ਜਾ ਬਸ ਕਰ ਹਾਂਜੀ ਇਹ ਇੰਦਾ ਚੱਲਣੇ ਆ ਚਲੋ ਆਪਣੇ ਆਪ ਚੱਲਣ ਦਿਓ ਇਹਨਾਂ ਨੂੰ ਆ ਜਾ ਆਪਣੇ ਆਪ ਚੱਲਣ ਦੇ ਇਹਨਾਂ ਨੂੰ ਆਪਰੇ ਓਏ ਆ ਜਾ ਇਹਦੇ ਵਿੱਚ ਜਿਹੜਾ ਪਿੱਛੇ ਹੈਗਾ ਇਹਦੇ ਤੁਸੀਂ ਟਾਇਰ ਬੰਨਿਆ ਹੋਇਆ ਇਹਦੇ ਵਿੱਚ ਵੇਟ ਵੀ ਪਾਉਂਦੇ ਹੋ ਹਾਂਜੀ ਇਹਦੇ ਵਿੱਚ ਜਦਾਂ ਕਿਸੇ ਦਾ ਪਿੰਡ ਦਾ ਜਦਾਂ ਕੋਈ ਤਕੜਾ ਬੋਲ ਦਿਆ ਜਦਾਂ ਕਿਸੇ ਦਾ ਬੰਨ ਕਰਦਾ ਪੰਜ ਇੱਟਾਂ ਪਾਲਣ ਚਾਰ ਪਾਲਣ ਤਿੰਨ ਪਾਲਣ ਜਦਾਂ ਕਿਸੇ ਦਾ ਜੀ ਕਰਦਾ ਠੀਕ ਹੈ ਹਾਂਜੀ ਇਦਾਂ ਬਾੜਾ ਮੋਟਾ ਪਾਰਾ ਕਰ ਲੈਂਦੇ ਆ ਉਦਾਂ ਇਹ 70 ਗੇੜੇ ਦੀ 60 ਗੇੜੇ ਦੀ ਦੌੜ ਹੋਇਆ ਜੀ ਇਹਨਾਂ ਦੀ ਚੱਕਰ ਲਗਾਉਣੇ ਆ ਇਹ ਮਿੰਟ ਦੀ ਹਾਂਜੀ 1 ਮਿੰਟ ਦੇ ਵਿੱਚ ਹਾਂਜੀ ਇਹ 12 ਨਹੀਂ ਨਹੀਂ 1 ਮਿੰਟ ਦੀ ਨਹੀਂ 6 ਮਿੰਟ ਦੀ ਦੌੜ ਹੋਣੀ ਆ 6 ਮਿੰਟ ਦੀ ਦੌੜ ਹਾਂਜੀ ਜਦਾਂ ਕਿਸੇ ਟੈਂ ਕਿਸੇ ਥਾਂ ਲੋਕੀ ਚੱਕਰ ਆਖ ਦਿੰਦੇ ਆ 70 ਗੇੜੇ ਲਗਾਉਣੇ ਠੀਕ ਹੈ ਕਿਸੇ ਤਾਂ 60 ਜਿਹੜੇ ਉਹਦਾ ਟਾਈਮ ਨੋਟ ਕਰ ਲੈਣਾ ਕੋਈ ਪੰਜਾਂ ਚ ਲੈ ਆਉਂਦਾ ਕੋਈ ਸਾਢੇ ਪੰਜਾਂ ਚ ਕੋਈ ਛਿਆਂ ਚ ਇਦਾਂ ਠੀਕ ਹੈ ਹਾਂਜੀ ਤੋੜਾਂ ਹੀ ਪੜ ਦਿੱਤੀਆਂ ਨੇ ਇਹ ਨੇ ਸਰਦਾਰ ਮੰਗਲ ਸਿੰਘ ਜੀ ਜਿਨ੍ਹਾਂ ਨੇ ਸ਼ੁਰੂ ਤੋਂ ਹੀ ساری ਉਮਰ ਹੀ ਕੱਢ ਦਿੱਤੀ ਬਲਦ ਰੱਖਦੇ ਆ ਬਲਦ ਨੂੰ ਉਠਾਉਂਦੇ ਆ ਔਰ ਤੁਹਾਡਾ ਬਹੁਤ ਜ਼ਿਆਦਾ ਨਾ ਇਸ ਏਰੀਏ ਦੇ ਵਿੱਚ ਕੀ ਸਾਰੇ ਦੁਆਬੇ ਦੇ ਵਿੱਚ ਜੇ ਤੁਹਾਡੇ ਬਾਰੇ ਕਿਸੇ ਨੇ ਪੁੱਛਣਾ ਹੋਵੇ ਕਿਸੇ ਬਲਦਾਂ ਵਾਲੇ ਨੂੰ ਜਾਂ ਹੋਰ ਨੂੰ ਜਿਹੜਾ ਜਾਣਕਾਰੀ ਰੱਖਦਾ ਤੇ ਉਹਨੂੰ ਇੰਨਾ ਹੀ ਪੁੱਛ ਲੋ ਵੀ ਕਬੂਤਰ ਬੋਲਦ ਵਾਲੇ ਕੌਣ ਨੇ ਤੇ ਫਟ ਪਤਾ ਲੱਗ ਜਾਏਗਾ ਵੀ ਸਰਦਾਰ ਮੰਗਲ ਸਿੰਘ ਖੀੜੇ ਵਾਲੇ ਨੇ ਤੇ ਤੁਸੀਂ ਦੱਸੋ ਵੀ ਉਸ ਜਿਹੜਾ ਤੁਹਾਡਾ ਬਲਦ ਹੈ ਜਿਹਦਾ ਨਾਮ ਕਬੂਤਰ ਰੱਖਿਆ ਵੀ ਉਹਨੇ ਕਿੰਨੇ ਦਾ ਨਾਮ ਦਿੱਤੇ ਤੇ ਉਹਦਾ ਨਾਮ ਕਬੂਤਰ ਕਿਉਂ ਰੱਖਿਆ ਤਨਾਮਾ ਦਾਦਾ ਜੀ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਇਨਾਮ ਤਾਂ ਉਹਨੇ ਦਿੱਤੇ ਆ ਬਈ ਉਹਦਾ ਆਈਡੀਆ ਲਾਉਣੇ ਮੁਸ਼ਕਿਲ ਹੈ। ਠੀਕ ਹੈ। ਇਨਾਮ ਤਾਂ ਤਿੰਨ-ਤਿੰਨ ਦਾ ਨਾ ਲਗਾਤਾਰ ਜੋੜ ਕੇ ਉਹਨੇ। ਠੀਕ ਹੈ। ਪਹਿਲੇ ਨੰਬਰ ਕੀਤੇ ਆ। ਲਗਾਤਾਰ ਤਿੰਨ ਦਿਨ ਜੋੜ ਕੇ। ਤਿੰਨ ਦਿਨ ਰੋਜ਼ ਲਗਾਤਾਰ ਜੋੜ ਕੇ ਉਹ ਵੀ ਮਿੰਟਾਂ ਤੇ, ਅੱਠਾਂ ਮਿੰਟਾਂ ਤੇ 17 ਗੇੜਿਆਂ ਤੇ। ਠੀਕ ਹੈ। ਤਿੰਨ ਦਿਨ ਲਗਾਤਾਰ ਹੀ ਉਹ ਜੋੜਿਆ। ਤਿੰਨ ਦਿਨ ਲਗਾਤਾਰ ਹੀ ਪਹਿਲੇ ਰਹੇ ਆ। ਠੀਕ ਹੈ ਜੀ। ਤੋਂ ਹੋਰ ਮੋਟਰਸਾਈਕਲ ਉਦੋਂ ਘੱਟ ਹੁੰਦੇ ਸੀ ਮੋਟਰਸਾਈਕਲ ਵੀ ਜਿੱਤੇ ਉਹਨੇ ਜਿੰਨੇ ਵੀ ਆਏ ਆ ਜਿੱਤੀ ਗਿਆ 2 ਸਾਲ ਤਾਂ ਉਹਨੇ ਕਿਸੇ ਨੂੰ ਲੱਗੇ ਨਹੀਂ ਲੱਗਣ ਹੁੰਦਾ ਹੀ ਗੁੱਡ ਤੇ ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਜਿੱਤ ਕੇ ਲਿਆਏ ਤੁਸੀਂ ਬੋਲ ਦੰਦੇ ਰਹੇ ਮੋਟਰਸਾਈਕਲ 20-25 ਜਾਂ ਦੇ ਗੇਟ ਤੇ ਜਿੱਤੇ ਹੀ ਲਏ ਹੋਣੇ ਆ अच्छा अच्छा। ਹੁਣ ਤਾਂ ਜਿੱਦਾਂ ਮੋਟਰਸਾਈਕਲ ਆ ਹੁਣ ਤਾਂ 50 ਮੋਟਰਸਾਈਕਲ ਹੋਂ ਨੂੰ ਸੌਚ ਕਰ ਦਿੰਦੇ ਇਹ। ਹਾਂ ਹਾਂ ਹਾਂ। ਉਦੋਂ ਮੋਟਰਸਾਈਕਲ ਹੁੰਦਾ ਸੀ 6ਵੀਂ ਇੰਨੀ ਕਿਤੇ। ਆ ਵਿਰਲਾ ਵਿਰਲਾ ਇਧਰਲਾ ਵਿਰਲਾ। ਸਭ ਤੋਂ ਜ਼ਿਆਦਾਤਰ ਸਾਲ ਦੇ ਵਿੱਚ 5-4 ਮੇਲੇ ਹੁੰਦੇ ਸੀ ਮੋਟਰਸਾਈਕਲਾਂ ਵਾਲੇ। ਠੀਕ ਹੈ। ਉਹੋ ਹੀ ਉਹੋ ਜੱਤ ਲੈਂਦਾ ਸੀ। ਠੀਕ ਹੈ। ਤੇ ਇਹਦਿਆਂ ਨੂੰ ਤੁਸੀਂ ਖਰਾਕ ਕਿੰਨੀ ਕੁ ਪਾ ਰਹੇ ਹੋ? ਖਰਾਕ ਇਹਨਾਂ ਨੂੰ ਕੀ ਪਾਉਣੀ ਆ? ਦੇਸੀ ਖਰਾਕ ਜੀ ਅਸੀਂ ਤਾਂ ਪਾਉਨੇ ਆ ਜਿੱਦਾਂ ਆਪਣੀ ਨਾਰਮਲ ਆ। ਠੀਕ ਹੈ। ਇੱਦਾਂ ਬੜੇਵੇਂ ਆ। ਹਾਂ। ਕਣਕ ਆਓ ਠੀਕ ਹੈ ਜੀ ਉਹ ਵਿੱਚ ਫਿਆ ਲਈਦੀ ਆ ਠੀਕ ਹੈ ਤੇ ਚਿਹਰੋਂ ਥੋੜਾ ਜਿਹਾ ਬਾਜਰਾ ਗੁਜਰਾ ਫਿਆ ਕੇ ਛੋਲਿਆਂ ਛੋਲਿਆਂ ਦੀ ਚੁੰਨੀ ਲਿਆ ਕੇ ਠੀਕ ਹੈ ਉਹ ਮਿਕਸ ਕਰਕੇ ਪਾਈ ਜਾਂਦੇ ਆ ਹੂੰ ਔਰ ਇੱਕ ਗਾਂ ਇਹ ਨਾਲੇ ਛਪੈ ਚ ਰੱਖੀ ਹੋਆ ਠੀਕ ਹੈ ਜੀ ਉਹਦਾ ਦੁੱਧ ਵਾਲ ਲਈ ਰਾਇਆ ਅੱਛਾ ਦੁੱਧ ਵਾਲ ਕੇ ਉਹਦੇ ਵਿੱਚ ਹਾਲੋਂ ਮਿੱਠੇ ਪਾ ਲਈਏ ਕੋਈ ਘੀ ਵਗੈਰਾ ਤੇਲ ਜਾਂ ਇਸ ਤਰ੍ਹਾਂ ਦੀ ਚੀਜ਼ ਵੀ ਦਿੰਦੇ ਹੋ ਇਹ ਦੇ ਦੇਈ ਦੀ ਆ ਮੌਸਮ ਦੇ ਹਿਸਾਬ ਨਾਲ ਥੋੜੀ ਵਾਲੀ ਇੱਥੇ ਨਾ ਇਹ ਲੱਗ ਪਿੰਡ ਹੈ ਪੱਦੀ ਜ਼ਗੀਰ ਤੇ ਉੱਥੇ ਕਸ਼ਮੀਰ ਸਿੰਘ ਤੁਸੀਂ ਸ਼ਾਇਦ ਜਾਣਦੇ ਹੋਵੋ ਉਹਨਾਂ ਦਾ ਡੈਡੀ ਬਹੁਤ ਬਲਦਨ ਠਾਉਂਦਾ ਹੁੰਦਾ ਸੀ ਰੱਖਦਾ ਹੁੰਦਾ ਸੀ ਔਰ ਉਸ ਸਮੇਂ ਦੇ ਵਿੱਚ ਜਦੋਂ ਮੈਂ ਦੇਖਿਆ ਉਹਨਾਂ ਨੂੰ ਮਿਲਿਆ ਕਈ ਵਾਰੀ ਤੇ ਉਹ ਦੇਸੀ ਘੋਦ ਦੇ ਪੀਪੇ ਲਾ ਕੇ ਆਪਣੇ ਬਲਦਾਂ ਨੂੰ ਪਾਉਂਦੇ ਹੁੰਦੇ ਸੀ ਦੇਸੀ ਘੋਦਾ ਹੁਣ ਚੱਲਦਾ ਹੀ ਆ ਜੀ ਹੁਣ ਆਪਾਂ ਦੂਰ ਕੀ ਜਾਣਾ ਔਰ ਦੁੱਧ ਦੇ ਵਿੱਚ ਦੁੱਧ ਦੇ ਵਿੱਚ ਉਹ ਦੇਸੀ ਘੇ ਨਿਕਲਦਾ ਉਹ ਕਈ ਵਾਰੀ ਹਾਂ ਦੇਸੀ ਘੇਰੇ ਦਾ ਪੀਪਿਆਂ ਦੇ ਪੀਪੇ ਖਾ ਜਾਂਦੇ ਮੈਂ ਜਦੋਂ ਜਾਣਾ ਵਾਲਾ ਥੋੜਾ ਇਹਨਾਂ ਦਾ ਕਾਪੀ ਬਣਾ ਇੱਕ ਵਾਰ ਮੈਂ ਕੁਦਰਤੀ ਗਿਆ ਸੀ ਉਹਨਾਂ ਦੇ ਹਾਂਜੀ ਤੇ ਉਹ ਜਿਹੜਾ ਪੀਪਾ ਜਿਹਦੇ ਵਿੱਚ ਦੇਸੀ ਘਿਓ ਉਹਦੇ ਬਲਦਾਂ ਵਾਸਤਾ ਸੀ ਉਹ ਕਿਤੇ ਉਹਦੇ ਪੁੱਤੇ ਨੇ ਇੱਕ ਚਮਚਾ ਵਿੱਚੋਂ ਘੇਦਾ ਕੱਢ ਕੇ ਦਾਅ ਚ ਪਾ ਲਿਆ ਹਾਂਜੀ ਉਹ ਕਹਿੰਦਾ ਆਪਣਾ ਲਿਆ ਕੇ ਰੱਖ ਮੇਰੇ ਬਲਦਾਂ ਦੇ ਘਿਓ ਨੂੰ ਨਹੀਂ ਸੀਟਣਾ ਨਹੀਂ ਇਹ ਇਹ ਤੈਨੂੰ ਖਾਣ ਦਾ ਸ਼ੌਕ ਇਹ ਤਾਂ ਮਿਹਨਤ ਕਰ ਇਹ ਤਾਂ ਬੱਚਿਆਂ ਨਾਲ ਬਾਹਰ ਪਾ ਕੇ ਇਹਨਾਂ ਨੂੰ ਹਾਂ ਮੈਂ ਉਦੋਂ ਦੇਖਿਆ ਵੀ ਬੱਚਿਆਂ ਨਾਲੋਂ ਵੱਧ ਪਿਆਰ ਇਹਨਾਂ ਜਾਨਵਰਾਂ ਨਾਲ ਇਹਨਾਂ ਬਲਦਾਂ ਦੇ ਨਾਲ ਉਹ ਕਰਦੇ ਸੀ ਇਹ ਜੀ ਆਪਾਂ ਪਾਵਾਂਗੇ ਤਾਂ ਇਹ ਜਾ ਕੇ ਉੱਥੇ ਕੁਛ ਕਰਨ ਹਾਂ ਤੇ ਉਹਨਾਂ ਨੇ ਵੀ ਆਪਣੇ ਉੱਥੇ ਖੂਹ ਦੇ ਉੱਤੇ ਬਣਾਇਆ ਹੋਇਆ ਸੀ ਬਕਾਇਦਾ ਪੈੜ ਜਿਸ ਤਰ੍ਹਾਂ ਤੁਸੀਂ ਇੱਥੇ ਹਲਟ ਦਾ ਉੜਦੀ ਹੈ ਹਾਂ ਜੀ ਉਹਨਾਂ ਦੀ ਵੀ ਸੀ ਹਾਂ ਜੀ ਤੇ ਆ ਵੀ ਦੇਖ ਕੇ ਬਹੁਤ ਮਨ ਖੁਸ਼ ਹੋਇਆ ਕਿ ਇਹ ਜਿਹੜੇ ਪੁਰਾਣੇ ਸਮੇਂ ਦੀਆਂ ਚੀਜ਼ਾਂ ਨੇ ਤੁਸੀਂ ਇਹਨਾਂ ਨੂੰ ਕਾਇਮ ਰੱਖਿਆ ਇਹ ਹੈਗੀ ਇਹ ਖੇਡਾਂ ਨੇ ਇੱਕ ਕਿਸਮ ਦੀਆਂ ਨਾ ਇਹ ਹੈਗਾ ਸਟਰਗਲ ਜਿੱਦਾਂ ਲੰਬਾ ਹਾਂ ਹੌਣ ਵਾਲੇ ਮੁੰਡੇ ਜਿਹੜੇ ਉਹ ਇਹ ਕਰਨਾ ਮੁਸ਼ਕਲ ਸਮਝਦੇ ਕਿ ਹੁਣ ਤਾਂ ਹਰ ਇੱਕ ਹੀ ਕਹਿੰਦਾ ਵੀ ਮੈਂ ਬਾਹਰ ਨੂੰ ਉੱਡ ਜਾਵਾਂ ਜਾਂ ਉੱਪਰੋਂ ਦੇਖਦੇ ਜਦੋਂ ਜਹਾਜ਼ ਲੰਘਦਾ ਕਿ ਮੈਂ ਕਿਹੜੇ ਵੇਲੇ ਉੱਪਰ ਚੜ ਜਾਵਾਂ ਇਹਦੀ ਬਾਰੀਕ ਫੋਲ ਕੇ ਹਾਂ ਵੀ ਮੈਂ ਫਟਾਫਟ ਇਹਦੇ ਚ ਬਹਿ ਕੇ ਉੱਡ ਜਾਵਾਂ ਇੱਥੋਂ ਕੰਮ ਕਰਕੇ ਰਾਜੀ ਨੇ ਅਸਲ ਦੇ ਵਿੱਚ ਇਹਦੀ ਮਿਹਨਤ ਆ ਇਹਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ 5-10 ਹਜ਼ਾਰ ਦਾ ਬੱਚਾ ਲਿਆ ਆ ਕੇ 6-7 ਮਹੀਨੇ ਜਿਤਾਉਣਾ ਆ ਉਹ ਇਹ ਬਹੁਤ ਵੱਡਾ ਕੰਮ ਹੈ ਸੈਲਜ਼ ਕਰਨੀ ਉਹਦੀ ਸ਼ੌਂਕ ਵੀ ਆ ਤੁਹਾਨੂੰ ਸ਼ੌਂਕ ਬਹੁਤ ਜ਼ਿਆਦਾ ਜੀ ਸ਼ੌਂਕ ਤੋਂ ਸ਼ੌਂਕ ਤਾਂ ਹੋਰ ਮਹਿੰਗਾ ਵੀ ਹੈ ਜੇ ਦੇਖਿਆ ਜਾਵੇ ਤਾਂ ਸ਼ੌਂਕ ਮਹਿੰਗਾ ਸ਼ੌਂਕ ਦਾ ਖੂਨ ਦੇ ਵਿੱਚ ਹੀ ਆ ਇਹ ਹਾਂ ਇਹਦੇ ਵਿੱਚ ਜਿਹੜੀ ਸ਼ੌਂਕ ਹੈ ਇਹਦੇ ਵਿੱਚ ਮਹਿੰਗਾ ਸਸਤਾ ਨਹੀਂ ਫਿਰ ਦੇਖ ਹੁੰਦਾ ਠੀਕ ਹੈ ਜੀ ਇਹਦੇ ਤੋਂ ਵਿੱਚ ਇਹ ਹੀ ਆ ਵੀ ਹਾਂ ਸਿਕਰ ਲਈ ਪੌੜੀ ਕਰੋ ਚੜਦੇ ਆ ਇਹ ਹਾਂ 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 ਬਸ ਉਹੀ ਦੇਖਣਾ ਬਹੁਤ ਦਸਦਾ ਮੋਰੇ ਛੋਏ ਖਰਚਾ ਨਹੀਂ ਦੇਖਦਾ ਇਹ ਠੀਕ ਹੈ ਜੀ ਇਹ ਖਰਚਾ ਦੇਖੀ ਫੇਰ ਤਾਂ ਆਪਾਂ ਲੋ ਮੇਲੇ ਨਹੀਂ ਜਾ ਸਕਦੇ ਹਾਂ 10000 ਰੁਪਇਆ ਮੇਲੇ ਦਾ ਖਰਚਾ ਆ ਜਾਂਦਾ ਜੀ ਠੀਕ ਆ ਜੇ ਤੁਸੀਂ ਗੱਡੀ ਆਪਣੀ ਲੈ ਕੇ ਜਾਂਦੇ ਹਾਂ ਜੀ ਜੇ ਕਿਰਾਏ ਤੇ ਲੈ ਕੇ ਜਾਣੀ ਹੋਵੇ ਤਾਂ ਹੋਰ ਵੀ ਹੋਊਗਾ ਹੋਰ ਵੀ ਲੱਗੂਗਾ ਮਹਿੰਗਾ ਪੈਗਾ ਉਹਦਾ ਜੀ ਤੇ ਤੁਸੀਂ ਇੰਨਾ ਵਧੀਆ ਸ਼ੌਂਕ ਪਾਲਿਆ ਤੇ ਜਿਹੜੇ ਨੌਜਵਾਨ ਨੇ ਨੌਜਵਾਨ ਪੀੜੀ ਹੈ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਜੀ ਹੱਥੀ ਮਿਹਨਤ ਕਰੋ ਤੇ ਪ੍ਰਮਾਤਮਾ ਸਭ ਕਾ ਦਿੰਦਾ ਬਸ ਜੇ ਆਪਾਂ ਮਿਹਨਤ ਕਰਦੇ ਆ ਹਾਂ ਤਾਂ ਉਹਦੇ ਉੱਤੇ ਭਰੋਸਾ ਰੱਖੋ ਆਪਣਾ ਨਾਂ ਕਦੀ ਨਾ ਕਦੀ ਥੋੜਾ ਲੇਟ ਫੇਟ ਤਾਂ ਹੋ ਸਕਦਾ ਪਰ ਇਦਾਂ ਨਹੀਂ ਵੀ ਬਸਾਰੀ ਤੋਦਾ ਚਲੋ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਪਣੇ ਟਾਈਮ ਚੋਂ ਟਾਈਮ ਕੱਢਿਆ ਔਰ ਆਪਣੇ ਬਲਦਾਂ ਬਾਰੇ ਔਰ ਇਸ ਖੇਡ ਬਾਰੇ ਸਾਰਿਆਂ ਨੂੰ ਦੱਸਿਆ ਜੀ ਵੀ ਬਹਾਨੇ ਨਾ ਆਏ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੱਚਾ ਗੱਲ